ਲੜ ਕੇ ਸਾਡੇ ਲੋਕਾਂ ਤੋਂ ਵੋਟਾਂ ਲੈ ਕੇ ਤੇ ਆਪਣੇ ਬੱਚੇ ਜਿਹੜੇ ਨੇ, ਵੇਖੋ, ਏਸੀਆਂ ਥੱਲੇ ਬਿਠਾਏ ਨੇ, ਉਹਨਾਂ ਨਾਲ 10-10 ਗਨਮੈਨ ਨੇ ਤੇ ਬਾਹਰਲੇ ਮੁਲਕਾਂ ਵਿੱਚ ਆਪਣੇ ਬੱਚੇ ਪਹੁੰਚਾਤੇ ਨੇ। ਪਰ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟ ਦਿੱਤੀ, ਜਿਨ੍ਹਾਂ ਲੋਕਾਂ ਨੇ ਆਪਣਾ ਹੱਕ ਉਹਨਾਂ ਨੂੰ ਦਿੱਤਾ, ਉਹਨਾਂ ਦੇ ਹੱਕਾਂ ਤੇ ਅਧਿਕਾਰਾਂ ਦੀ ਗੱਲ ਅੱਜ ਤੱਕ ਕਿਸੇ ਨੇ ਨਹੀਂ ਕੀਤੀ। ਵੇਖੋ, ਉਹਨਾਂ ਦੀਆਂ ਧੀਆਂ ਨਾਲ ਰੇਪ ਹੁੰਦਾ ਹੈ, ਘਰਾਂ ਦੇ ਵਿੱਚ ਲੋਕਾਂ ਦੇ ਕੰਮ ਕਰਨ ਜਾਂਦੀਆਂ ਨੇ ਤੇ ਉਹਨਾਂ ਨਾਲ ਤਸ਼ੱਦਦ ਹੁੰਦਾ ਹੈ ਤੇ ਇੱਥੋਂ ਤੱਕ ਉਹਨਾਂ ਦੀ ਆਵਾਜ਼ ਤੱਕ ਜਿਹੜੀ ਚੁੱਕਣ ਨਹੀਂ ਦਿੱਤੀ ਜਾਂਦੀ।
ਜੀ, ਕੀ ਤੁਹਾਡਾ ਇਸ ਤਰ੍ਹਾਂ ਦਾ ਇਰਾਦਾ ਤਾਂ ਨਹੀਂ ਕਿ ਤੁਸੀਂ ਪ੍ਰਚਾਰ ਕਰਕੇ ਹਾਈਲਾਈਟ ਹੋ ਕੇ ਕਿਸੇ ਹੋਰ ਪਾਰਟੀ ਵੱਲੋਂ ਟਿਕਟ ਲੈ ਲਓ? ਕਿ ਬਹੁਤਾ ਆਪਾਂ ਪਹਿਲਾਂ ਵੀ ਦੇਖਦੇ ਹਾਂ ਕਿ ਬਹੁਤੇ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਆ ਕਿ ਉਹ ਪ੍ਰਚਾਰ ਕਰਕੇ ਹਾਈਲਾਈਟ ਹੋ ਜਾਂਦੇ ਆ ਆਜ਼ਾਦ ਖੜੇ ਹੋ ਕੇ, ਫਿਰ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਜਾ ਕੇ ਉਹ ਕਿਸੇ ਪਾਰਟੀ ਵੱਲੋਂ ਟਿਕਟ ਲੈ ਜਾਂਦੇ। ਕਿਤੇ ਤੁਹਾਡਾ ਇਦਾਂ ਦਾ ਇਰਾਦਾ ਤਾਂ ਨਹੀਂ?
ਵੇਖੋ ਜੀ, ਮੈਂ ਨਾ ਅੱਜ 13 ਸਾਲ ਤੋਂ ਪਲੱਸ ਹੋ ਗਏ ਨੇ ਆਪਣੇ ਸਮਾਜ ਦੇ ਲੋਕਾਂ ਦੀ ਗੱਲ ਚੁੱਕਦਿਆਂ, ਉਹਨਾਂ ਦੀ ਸੇਵਾ ਕਰਦਿਆਂ। ਮੈਂ ਪਹਿਲਾਂ ਵੀ ਦੱਸਿਆ ਹੈ ਕਿ ਮੈਨੂੰ ਕੋਈ ਰਾਜਨੀਤੀ ਦੀ ਭੁੱਖ ਨਹੀਂ ਹੈ, ਮੈਨੂੰ ਕੋਈ
ਕਿ ਆਉਣ ਵਾਲੇ ਸਮੇਂ 'ਚ ਕੋਈ ਇਦਾਂ ਦਾ ਵਰਕ ਤੁਹਾਡੇ ਵੱਲੋਂ ਪ੍ਰਯਤਨ ਕੀਤੇ ਜਾਣਗੇ ਜਿਹਦੇ ਨਾਲ ਸਮਾਜ ਵਿੱਚ ਪਰਿਵਰਤਨ ਦੀ ਲਹਿਰ ਆਵੇ?
ਵੇਖੋ ਜੀ, ਮੈਨੂੰ ਪਤਾ ਹੈ ਕਿ ਜਦੋਂ ਕੋਈ ਐਮਐਲਏ ਜਿੱਤਦਾ ਤੇ ਉਹਦੇ ਅੰਡਰ 'ਚ ਕੀ ਆਉਂਦਾ ਹੈ, ਕਿੰਨੇ ਉਹਦੇ ਅੰਡਰ 'ਚ ਅਧਿਕਾਰ ਆਉਂਦੇ ਨੇ। ਬਹੁਤ ਅਧਿਕਾਰ ਹੁੰਦੇ ਨੇ ਉਹਦੇ ਅੰਡਰ 'ਚ, ਜਦ ਕਿ ਉਹ ਦੇਣਾ ਨਹੀਂ ਚਾਹੁੰਦਾ।
ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਖਾਸ ਤੌਰ ਤੇ ਪਿਛਲੇ ਦਿਨੀ ਬੜਾ ਪ੍ਰਚਾਰ ਦੇਖਣ ਨੂੰ ਮਿਲ ਰਿਹਾ ਹਲਕਾ ਤਰਨਤਾਰਨ ਦੀ। ਜੇਕਰ ਆਪਾਂ ਗੱਲ ਕਰਦੇ ਹਾਂ ਤੇ ਜ਼ਮੀਨੀ ਚੋਣਾਂ ਨੂੰ ਲੈ ਕੇ ਜਿਹੜਾ ਪਾਰਟੀਆਂ ਵੀ ਸੁਚੇਤ ਹੋ ਗਈਆਂ ਨੇ ਔਰ ਗੱਲ ਕਰਦੇ ਹਾਂ ਤੇ ਸਮੂਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਇੱਕ ਧੀ, ਇੱਕ ਭੈਣ ਕਹਿ ਸਕਦੇ ਹਾਂ, ਉਹਨਾਂ ਨੇ ਵੀ ਆਜ਼ਾਦ ਚੋਣ ਲੜਨ ਦੀ ਜਿਹੜਾ ਅੱਜ ਨਿਰਣੇ ਲਿਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਆਜ਼ਾਦ ਚੋਣਾਂ ਲੜਨ ਦੇ ਪਿੱਛੇ ਕੋਈ ਅਹਿਮ ਮਕਸਦ, ਕੀ ਮਕਸਦ ਹੋ ਸਕਦਾ। ਸੋ ਗੱਲਬਾਤ ਕਰਦੇ ਹਾਂ, ਪੂਰੀ ਜਾਣਕਾਰੀ ਲੈਂਦੇ ਹਾਂ। ਆਪਣੇ ਨਾਲ ਨੇ ਮੈਡਮ ਹਰਬਿੰਦਰ ਕੌਰ ਉਸਮਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਮਕਸਦ ਹੈ ਇਹ ਜ਼ਮੀਨੀ ਚੋਣਾਂ ਨੂੰ ਲੜਨ ਦੇ ਪਿੱਛੇ, ਕੀ ਆਪਣੇ ਚਿਹਰੇ ਨੂੰ ਹਾਈਲਾਈਟ ਕਰਨਾ ਨਹੀਂ ਤੇ ਨਹੀਂ ਚਾਹੁੰਦੇ, ਕਿ ਆਜ਼ਾਦ ਦਾ ਨਾਂ ਲੈ ਕੇ ਕਿਸੇ ਪਾਰਟੀਆਂ ਤੋਂ ਟਿਕਟ ਲੈਣ ਦਾ ਤਾਂ ਨਹੀਂ ਇਰਾਦਾ ਉਹਨਾਂ ਦਾ। ਸੋ ਬਹੁਤ ਸਾਰੀਆਂ ਗੱਲਬਾਤ ਕਰਦੇ ਹਾਂ, ਆਪਣੇ ਨਾਲ ਮੈਡਮ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਮੈਡਮ ਜੀ, ਜੈ ਵਾਲਮੀਕੀ ਜੀ।
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਇਰਾਦਾ ਬਣਿਆ ਜ਼ਮੀਨੀ ਚੋਣਾਂ ਨੂੰ ਲੜਨ ਦੇ ਲਈ?
ਸਭ ਤੋਂ ਪਹਿਲਾਂ ਮੈਂ Dravid channel ਜੀ, ਤੁਹਾਡੀ ਸਾਰੀ ਟੀਮ ਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਇੱਥੇ ਮੇਰੀ ਆਵਾਜ਼ ਚੁੱਕਣ ਲਈ ਆਏ ਹੋ।
ਜੀ, ਕਿਵੇਂ ਇਰਾਦਾ ਬਣਿਆ ਕਿ ਜ਼ਮੀਨੀ ਚੋਣਾਂ ਲੜਨੀ?
ਮੈਂ ਦੱਸਣਾ ਚਾਹੁੰਦੀ ਹਾਂ ਆਪਣੇ ਲੋਕਾਂ ਨੂੰ ਕਿ ਮੈਂ ਦਿਨ ਰਾਤ ਹਮੇਸ਼ਾ ਹੀ, ਜਦੋਂ ਮੇਰੇ ਨਾਲ ਤਸ਼ੱਦਦ ਹੋਈ ਤੇ ਮੇਰੇ ਨਾਲ, ਮੇਰੇ ਪਰਿਵਾਰ ਨਾਲ ਗਲਤ ਹੋਇਆ ਤੇ ਸੰਘਰਸ਼ ਦਾ ਜਿਹੜਾ ਰਾਹ ਪਰਮਾਤਮਾ ਨੇ ਮੇਰੇ ਲਈ ਖੋਲ੍ਹਤਾ ਕਿ ਮੈਂ ਸੰਘਰਸ਼ ਲੜਨਾ ਹੈ। ਸੰਘਰਸ਼ ਲੜਦੇ ਲੜਦੇ ਮੈਂ ਆਪਣੇ ਸਮਾਜ ਦੇ ਵਿੱਚ ਵਿਚਰਦੀ ਹਾਂ, ਉਹਨਾਂ ਲੋਕਾਂ ਦੇ ਵਿੱਚ ਵਿਚਰਦੀ ਹਾਂ ਜਿਨ੍ਹਾਂ ਨਾਲ ਧੱਕੇਸ਼ਾਹੀਆਂ ਹੁੰਦੀਆਂ, ਤਸ਼ੱਦਦ ਹੁੰਦੀ ਆ ਤੇ ਜਿਨ੍ਹਾਂ ਦੀ ਥਾਣੇ ਤੱਕ ਆਵਾਜ਼ ਚੁੱਕੀ ਨਹੀਂ ਜਾਂਦੀ।
ਜੀ, ਤੇ ਕੀ ਜਿਵੇਂ ਤੁਸੀਂ ਪਹਿਲਾਂ ਗਰਾਊਂਡ ਲੈਵਲ ਤੇ ਵਰਕ ਕਰਦੇ ਹੋ, ਕਿ ਜਿਵੇਂ ਅੱਜ ਤੁਸੀਂ ਜ਼ਮੀਨੀ ਚੋਣਾਂ ਲੜਨ ਦਾ ਇਰਾਦਾ ਬਣਾਇਆ ਕਿ ਅਸੀਂ ਸਮਾਜ ਦੀ ਆਵਾਜ਼ ਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਜਾਣਾ ਜਾਂ ਸਮਾਜ ਦੇ ਹੱਕ ਅਧਿਕਾਰਾਂ ਦੀ ਗੱਲ ਕਰਨੀ ਹੈ ਜਾਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਕਰਨੀ ਆ, ਕੀ ਤੁਸੀਂ ਜਿਸ ਗੱਲਾਂ ਤੇ ਅੱਜ ਹੋ, ਜਦੋਂ ਜੇ ਪ੍ਰਮਾਤਮਾ ਕਰਦਾ ਤੁਸੀਂ ਜਿੱਤ ਦਾ ਸਿਹਰਾ ਤੁਹਾਡੇ ਚਿਹਰੇ ਬੱਝਦਾ, ਕੀ ਤੁਸੀਂ ਇਸੇ ਤਰ੍ਹਾਂ ਹੀ ਸਮਾਜ 'ਚ ਕੰਮ ਕਰੋਗੇ?
ਮੈਂ ਦੱਸਣਾ ਚਾਹੁੰਦੀ ਹਾਂ ਕਿ ਅੱਜ ਤੁਹਾਡੇ ਸਾਹਮਣੇ ਹੀ ਹੈ ਕਿ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਹੋਈ ਸੀ ਸਾਡੇ ਜਿਹੜੇ ਕੌਮ ਦੇ ਉਹ ਯੋਧੇ ਜਰਨੈਲ ਜਿਹੜੇ ਸਮਾਜ ਲਈ ਦਿਨ ਰਾਤ ਕੰਮ ਕਰਦੇ ਨੇ, ਪਰ ਇਹ ਮੀਟਿੰਗ ਨੇ ਇੱਕ ਵਿਸ਼ਾਲ ਰੈਲੀ ਦਾ ਰੂਪ ਲਿਆ ਔਰ ਮੇਰੇ ਲੋਕਾਂ ਨੇ ਮੈਨੂੰ ਹੁੰਗਾਰਾ ਦਿੱਤਾ, ਮੇਰੀ ਸਪੋਰਟ ਕੀਤੀ ਤੇ ਆਵਾਜ਼ ਦੇ ਰਹੇ ਨੇ ਕਿ ਤੁਸੀਂ ਸੰਘਰਸ਼ ਲੜੋ, ਅਸੀਂ ਤੁਹਾਡੇ ਨਾਲ ਹਾਂ। ਸੋ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਸਮਾਜ ਦੇ ਵਿੱਚ ਜਦੋਂ ਦੀ ਵਿਚਰਦੀ ਆ ਰਹੀ ਹਾਂ, ਉਹਨਾਂ ਦੇ ਹੱਕਾਂ ਦੇ ਅਧਿਕਾਰਾਂ ਦੀ ਗੱਲ ਤੇ ਚਲੋ ਥਾਣਿਆਂ ਦੀ ਫੜਾ ਲਿਆ, ਛੁਡਾ ਲਿਆ, ਇਹ ਤੇ ਕਰਦੇ ਹੀ ਆ ਰਹੇ ਹਾਂ, ਪਰ ਕੀ ਇਹ ਸਾਡੇ ਲੋਕਾਂ ਦੇ ਅਧਿਕਾਰ ਨੇ ਕਿ ਥਾਣੇ ਤੋਂ ਫੜਾ ਲਿਆ, ਛੁਡਾ ਲਿਆ? ਇਹ ਉਹਨਾਂ ਦੇ ਅਧਿਕਾਰ ਨਹੀਂ ਹੈ। ਉਹਨਾਂ ਨੂੰ ਵਧੀਆ ਐਜੂਕੇਸ਼ਨ ਚਾਹੀਦੀ ਹੈ, ਉਹਨਾਂ ਨੂੰ ਵਧੀਆ ਘਰ ਚਾਹੀਦਾ ਹੈ ਤੇ ਉਹਨਾਂ ਨੂੰ ਪੇਟ ਭਰ ਕੇ ਰੋਟੀ ਵੀ ਚਾਹੀਦੀ ਹੈ। ਰੋਟੀ ਤਾਂ ਮਿਲ ਸਕਦੀ ਹੈ ਜੇ ਉਹ ਘਰੋਂ ਪੜ੍ਹੇ ਲਿਖੇ ਹੋਣਗੇ ਤੇ ਉਹਨਾਂ ਦੇ ਕੋਲ ਨੌਕਰੀਆਂ ਹੋਣਗੀਆਂ। ਪਰ ਜ਼ਿਆਦਾਤਰ ਵੇਖ ਲਓ, ਸਾਡੇ ਲੋਕਾਂ ਤੋਂ ਐਜੂਕੇਸ਼ਨ ਜਿਹੜੀ ਉਹਨਾਂ ਨੂੰ ਪੂਰੀ ਨਹੀਂ ਮਿਲ ਰਹੀ। ਕਿਉਂ? ਇਹ ਕਿਹਨਾਂ ਦੀ ਘਾਣ ਹੈ? ਇਹ ਉਹਨਾਂ ਸਰਕਾਰਾਂ ਦੀ ਘਾਣ ਹੈ, ਇਹ ਉਹਨਾਂ ਲੀਡਰਾਂ ਦੀ ਘਾਣ ਹੈ ਜਿਨ੍ਹਾਂ ਨੇ ਇਲੈਕਸ਼ਨ ਲੜ ਕੇ ਸਾਡੇ ਲੋਕਾਂ ਤੋਂ ਵੋਟਾਂ ਲੈ ਕੇ ਤੇ ਆਪਣੇ ਬੱਚੇ ਜਿਹੜੇ ਨੇ ਵੇਖੋ ਐਸੀਆਂ ਥੱਲੇ ਬਿਠਾਏ ਨੇ, ਉਹਨਾਂ ਨਾਲ 10-10 ਗਨਮੈਨ ਨੇ ਤੇ ਬਾਹਰਲੇ ਮੁਲਕਾਂ ਵਿੱਚ ਆਪਣੇ ਬੱਚੇ ਪਹੁੰਚਾਤੇ ਨੇ। ਪਰ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟ ਦਿੱਤੀ, ਜਿਨ੍ਹਾਂ ਲੋਕਾਂ ਨੇ ਆਪਣਾ ਹੱਕ ਉਹਨਾਂ ਨੂੰ ਦਿੱਤਾ, ਉਹਨਾਂ ਦੇ ਹੱਕਾਂ ਤੇ ਅਧਿਕਾਰਾਂ ਦੀ ਗੱਲ ਅੱਜ ਤੱਕ ਕਿਸੇ ਨੇ ਨਹੀਂ ਕੀਤੀ। ਵੇਖੋ, ਉਹਨਾਂ ਦੀਆਂ ਧੀਆਂ ਨਾਲ ਰੇਪ ਹੁੰਦਾ ਹੈ, ਘਰਾਂ ਦੇ ਵਿੱਚ ਲੋਕਾਂ ਦੇ ਕੰਮ ਕਰਨ ਜਾਂਦੀਆਂ ਨੇ ਤੇ ਉਹਨਾਂ ਨਾਲ ਤਸ਼ੱਦਦ ਹੁੰਦਾ ਹੈ ਤੇ ਇੱਥੋਂ ਤੱਕ ਉਹਨਾਂ ਦੀ ਆਵਾਜ਼ ਤੱਕ ਜਿਹੜੀ ਚੁੱਕਣ ਨਹੀਂ ਦਿੱਤੀ ਜਾਂਦੀ।
ਜੀ, ਕੀ ਤੁਹਾਡਾ ਇਸ ਤਰ੍ਹਾਂ ਦਾ ਇਰਾਦਾ ਤਾਂ ਨਹੀਂ ਕਿ ਤੁਸੀਂ ਪ੍ਰਚਾਰ ਕਰਕੇ ਹਾਈਲਾਈਟ ਹੋ ਕੇ ਕਿਸੇ ਹੋਰ ਪਾਰਟੀ ਵੱਲੋਂ ਟਿਕਟ ਲੈ ਲਓ? ਕਿ ਬਹੁਤਾ ਆਪਾਂ ਪਹਿਲਾਂ ਵੀ ਦੇਖਦੇ ਹਾਂ ਕਿ ਬਹੁਤੇ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਆ ਕਿ ਉਹ ਪ੍ਰਚਾਰ ਕਰਕੇ ਹਾਈਲਾਈਟ ਹੋ ਜਾਂਦੇ ਆਜ਼ਾਦ ਖੜ੍ਹੇ ਹੋ ਕੇ, ਫਿਰ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਜਾ ਕੇ ਉਹ ਕਿਸੇ ਪਾਰਟੀ ਵੱਲੋਂ ਟਿਕਟ ਲੈ ਜਾਂਦੇ। ਕਿਤੇ ਤੁਹਾਡਾ ਇਦਾਂ ਦਾ ਇਰਾਦਾ ਤਾਂ ਨਹੀਂ?
ਵੇਖੋ ਜੀ, ਮੈਂ ਨਾ ਅੱਜ 13 ਸਾਲ ਤੋਂ ਪਲੱਸ ਹੋ ਗਏ ਨੇ ਆਪਣੇ ਸਮਾਜ ਦੇ ਲੋਕਾਂ ਦੀ ਗੱਲ ਚੁੱਕਦਿਆਂ, ਉਹਨਾਂ ਦੀ ਸੇਵਾ ਕਰਦਿਆਂ। ਮੈਂ ਪਹਿਲਾਂ ਵੀ ਦੱਸਿਆ ਹੈ ਕਿ ਮੈਨੂੰ ਕੋਈ ਰਾਜਨੀਤੀ ਦੀ ਭੁੱਖ ਨਹੀਂ ਹੈ, ਮੈਨੂੰ ਕੋਈ ਕੋਠੀਆਂ ਕਾਰਾਂ ਦੀ ਭੁੱਖ ਨਹੀਂ ਹੈ। ਪਰਮਾਤਮਾ ਪ੍ਰਭੂ ਵਾਲਮੀਕ ਭਗਵਾਨ ਜੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਕਿਰਪਾ ਨਾਲ ਮੈਂ ਵਧੀਆ ਐਜੂਕੇਸ਼ਨ ਵੀ ਕੀਤੀ ਆ ਔਰ ਵਧੀਆ ਮੈਨੂੰ ਘਰ ਪਰਿਵਾਰ ਵੀ ਮਿਲਿਆ ਹੈ ਜਿਹੜਾ ਸਮਾਜ ਦੀ ਸੇਵਾ ਕਰਦਾ ਹੈ। ਮੈਨੂੰ ਕੋਈ ਭੁੱਖ ਨਹੀਂ ਹੈ। ਮੈਂ ਜਦੋਂ ਆਪਣੇ ਲੋਕਾਂ ਦੇ ਹੱਕਾਂ ਦੇ ਅਧਿਕਾਰਾਂ ਦੀ ਗੱਲ ਕਰਦੀ ਆ ਜਾਂ ਲੀਡਰ ਦੇ ਬੂਹੇ ਅਗਾੜੀ ਜਾਈਦਾ ਆ ਤੇ ਉਹ ਸਾਨੂੰ ਇਹੋ ਜਿਹਾ ਫੀਲ ਕਰਾਉਂਦੇ ਨੇ, ਸਾਨੂੰ ਟਰੀਟ ਕਰਦੇ ਨੇ ਕਿ ਅਸੀਂ ਉਹਨਾਂ ਦੇ ਬੂਹੇ ਤੇ ਜਾਣ ਨੂੰ ਜੀ ਨਹੀਂ ਕਰਦਾ। ਤੇ ਉਹ ਹੱਕ ਅਧਿਕਾਰ ਤੇ ਸਾਡੇ ਦੂਰ ਦੀ ਗੱਲ ਰਹੀ, ਉਹ ਸਾਨੂੰ ਬੈਠ ਕੇ ਪਾਣੀ ਤੱਕ ਨਹੀਂ ਪੁੱਛਦੇ। ਤੇ ਉਹਨਾਂ ਦੀਆਂ ਮਜਬੂਰੀਆਂ ਵੇਖੀਆਂ ਵਾ ਅਸੀਂ ਔਰ ਉਹਨਾਂ ਦਾ ਦਰਦ ਵੇਖਿਆ ਹੈ ਵੀ ਮੇਰੀਆਂ ਧੀਆਂ ਵੇਖੋ, ਨਸ਼ਾ ਇਹਨਾਂ ਸਰਕਾਰਾਂ ਨੇ ਫੈਲਾਇਆ ਤੇ ਸਾਡੇ ਗਰੀਬ ਲੋਕਾਂ ਦੇ ਵਿੱਚ ਆਇਆ। ਤੇ ਉਹ ਗਰੀਬ ਲੋਕ ਓਵਰਡੋਜ਼ ਨਾਲ ਜਦੋਂ ਮਰ ਜਾਂਦੇ ਨੇ ਤੇ ਉਹਨਾਂ ਦੀਆਂ ਮਾਵਾਂ ਦੀਆਂ ਧਾਹਾਂ, ਉਹਨਾਂ ਧੀਆਂ ਦੀਆਂ ਧਾਹਾਂ ਜਦੋਂ ਅਸੀਂ ਸੁਣਦੇ ਹਾਂ ਤੇ ਸਾਡਾ ਕਲੇਜਾ ਫਟ ਜਾਂਦਾ ਹੈ। ਤੇ ਅੱਜ ਵੇਖੋ, ਉਹਨਾਂ ਧੀਆਂ ਦੇ ਚੁੱਲ੍ਹੇ ਨਹੀਂ ਬਲਦੇ।
ਉਹਨਾਂ ਦੇ ਚੁੱਲ੍ਹੇ ਬਾਲਣ ਲਈ, ਉਹਨਾਂ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣ ਲਈ ਇਹ ਜਿਹੜਾ ਅਸੀਂ ਅੱਜ ਡਿਸੀਜਨ ਲਿਆ, ਪੂਰੀ ਸਮੂਹ ਮੇਰੇ ਭਾਈਚਾਰੇ ਨੇ, ਹੈ ਨਾ, SC BC ਭਾਈਚਾਰੇ ਨੇ ਲਿਆ ਵਾ ਡਿਸੀਜਨ ਕਿ ਇਲੈਕਸ਼ਨ ਲੜਨੀ ਹੈ। ਤੇ ਇਲੈਕਸ਼ਨ ਲੜ ਕੇ ਮੈਂ ਆਪਣੇ ਸਮਾਜ ਦੀ ਗੱਲ ਕਰਨਾ ਚਾਹੁੰਦੀ ਹਾਂ, ਨਾ ਕਿ ਕੋਈ ਮੈਂ ਆਪਣਾ ਚਿਹਰਾ ਅੱਗੇ ਲਿਆਉਣਾ ਚਾਹੁੰਦੀ, ਕਿਉਂਕਿ ਮੇਰਾ ਸਮਾਜ ਮੇਰਾ ਪਰਿਵਾਰ ਹੈ ਤੇ ਮੈਂ ਮਰਨਾ ਚਾਹੁੰਦੀ ਹਾਂ ਵਧੀਆ ਜ਼ਿੰਦਗੀ ਕਿ
ਅਸਲ 'ਚ ਤੁਸੀਂ ਸਮਾਜ ਦੀ ਜਿਵੇਂ ਜ਼ਿਕਰ ਕਰਦੇ ਹੋ ਕਿ ਅਧਿਕਾਰਾਂ ਦੀ ਲੜਾਈ ਲੜਨਾ ਚਾਹੁੰਦੇ ਹੋ, ਕਿ ਸਮਾਜ ਜਿਵੇਂ ਪਹਿਲੀਆਂ ਸਰਕਾਰਾਂ ਆਉਂਦੀਆਂ ਜਾਂ ਪਹਿਲੇ ਐਮਐਲਏ ਬਣਦੇ ਆ, ਕੀ ਉਸ ਅਧਿਕਾਰਾਂ ਦੇ ਪ੍ਰਤੀ ਅਵੇਅਰ ਕੈਂਪ ਲਾਉਂਦੇ ਆ ਜਾਂ ਕਦੀ ਕੋਈ ਅਵੇਅਰਨੈਸ ਕੈਂਪ ਨਹੀਂ ਲਾਇਆ ਜਾਂਦਾ, ਕਦੀ ਕੋਈ ਕਿਸੇ ਵੀ ਕਾਰਜ ਦੇ ਪ੍ਰਤੀ ਅਵੇਅਰ ਨਹੀਂ ਕੀਤਾ ਜਾਂਦਾ? ਕੀ ਤੁਹਾਨੂੰ ਲੱਗਦਾ ਕਿ ਤੁਸੀਂ ਸਮਾਜ ਨੂੰ ਜਿਵੇਂ ਕਰਦੇ ਹੋ, ਸਮਾਜ ਦੇ ਵਿੱਚ ਵਰਕ ਕਰਦੇ ਹੋ, ਕਿ ਆਉਣ ਵਾਲੇ ਸਮੇਂ 'ਚ ਕੋਈ ਇਦਾਂ ਦਾ ਵਰਕ ਤੁਹਾਡੇ ਵੱਲੋਂ ਪ੍ਰਯਤਨ ਕੀਤੇ ਜਾਣਗੇ ਜਿਹਦੇ ਨਾਲ ਸਮਾਜ ਵਿੱਚ ਪਰਿਵਰਤਨ ਦੀ ਲਹਿਰ ਆਵੇ?
ਵੇਖੋ ਜੀ, ਮੈਨੂੰ ਪਤਾ ਹੈ ਕਿ ਜਦੋਂ ਕੋਈ ਐਮਐਲਏ ਜਿੱਤਦਾ ਤੇ ਉਹਦੇ ਅੰਡਰ 'ਚ ਕੀ ਆਉਂਦਾ ਹੈ, ਕਿੰਨੇ ਉਹਦੇ ਅੰਡਰ 'ਚ ਅਧਿਕਾਰ ਆਉਂਦੇ ਨੇ। ਬਹੁਤ ਅਧਿਕਾਰ ਹੁੰਦੇ ਨੇ ਉਹਦੇ ਅੰਡਰ 'ਚ, ਜਦ ਕਿ ਉਹ ਦੇਣਾ ਨਹੀਂ ਚਾਹੁੰਦਾ। ਉਹ ਪਾਰਟੀਆਂ ਦਾ, ਰਵਾਇਤੀ ਪਾਰਟੀਆਂ ਦਾ ਸੀਰੀ ਬਣ ਕੇ ਰਹਿ ਜਾਂਦਾ ਵਾ। ਉਹ ਜਿੰਨਾ ਚਿਰ ਰਵਾਇਤੀ ਪਾਰਟੀਆਂ ਨੂੰ ਆਰਡਰ ਨਹੀਂ ਕਰਦੀਆਂ, ਓਨਾ ਚਿਰ ਉਹ ਕੋਈ ਗੱਲ ਨਹੀਂ ਕਰਦਾ। ਤੇ ਮੈਂ ਕਿਸੇ ਦੀ ਸੀਰੀ ਨਹੀਂ ਬਣੀ। ਮੈਂ ਆਜ਼ਾਦ ਉਮੀਦਵਾਰ ਇਸੇ ਕਰਕੇ ਖੜੀ ਹੋਈ ਹਾਂ ਕਿ ਮੈਂ ਆਪਣੇ ਸਮਾਜ ਦੀ ਗੱਲ ਕਰ ਸਕਾਂ, ਮੈਂ ਆਪਣੇ ਸਮਾਜ ਦੇ ਅਧਿਕਾਰਾਂ ਨੂੰ ਉਹਨਾਂ ਦੇ ਤੱਕ ਪਹੁੰਚਾ ਸਕਾਂ। ਵੇਖੋ ਜੀ, ਜੇ ਮੇਰਾ ਸਮੂਹ ਭਾਈਚਾਰਾ ਜਿਹੜਾ ਵਾ ਉਹ ਮੈਨੂੰ ਜਿਤਾਏਗਾ, ਮੇਰਾ SC BC ਸਮਾਜ, ਮੇਰੇ ਛੋਟੇ ਕਿਸਾਨ ਔਰ ਜਿਹੜੇ ਛੋਟੇ ਬਿਜ਼ਨਸਮੈਨ, ਛੋਟੀਆਂ ਦੁਕਾਨਾਂ ਵਾਲੇ ਵੀਰ ਨੇ, ਜੇਕਰ ਮੈਨੂੰ ਬਹੁਤੀ ਬਹੁਮਤ ਨਾਲ ਜਿਤਾਉਂਦੇ ਆ ਤੇ ਮੈਂ ਉਹਨਾਂ ਦੇ ਅਧਿਕਾਰ ਉਹਨਾਂ ਨੂੰ ਦੇਵਾਂਗੀ ਔਰ ਇਹੋ ਜਿਹੇ ਅਵੇਅਰਨੈਸ ਕੈਂਪ ਵੀ ਲਗਾਵਾਂਗੀ ਜਿਹਦੇ ਨਾਲ ਸਾਡੇ ਬੱਚੇ ਜਿਹੜੇ ਨਸ਼ੇ ਤੋਂ ਦੂਰ ਹੋਣ ਔਰ ਉਹਨਾਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾਵੇ, ਉਹਨਾਂ ਧੀਆਂ ਦੇ ਅਧਿਕਾਰ ਉਹਨਾਂ ਨੂੰ ਦਿੱਤੇ ਜਾਣ ਜਿਹਨਾਂ ਦੇ ਘਰ ਅੱਜ ਰੋਟੀ ਨਹੀਂ ਪੱਕਦੀ, ਉਹਨਾਂ ਨੂੰ ਪੂਰਾ ਜਿਹੜਾ ਉਹਨਾਂ ਦੀ ਸਪੋਰਟ ਕੀਤੀ ਜਾਏ।
ਹੁਣ ਤੱਕ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ? ਕਾਫੀ ਸਮਾਂ ਹੋ ਗਿਆ, 2-3 ਮਹੀਨੇ ਦੇ ਕਰੀਬ ਹੋ ਚੱਲੇ ਪ੍ਰਚਾਰ ਕਰਦਿਆਂ ਨੂੰ, ਹੁਣ ਤੱਕ ਦਾ ਹੁੰਗਾਰਾ ਕਿਹੋ ਜਿਹਾ ਰਿਹਾ?
ਵੇਖੋ ਜੀ, ਜਿਵੇਂ ਜਿਵੇਂ ਮੈਂ ਪਿੰਡਾਂ ਦੇ ਵਿੱਚ ਜਾ ਰਹੀ ਹਾਂ ਤੇ ਮੈਨੂੰ ਬਹੁਤ ਵਧੀਆ ਜਿਹੜਾ ਹੰਗਾਰਾ ਸਾਡੇ ਲੋਕਾਂ ਦਾ ਮਿਲ ਰਿਹਾ ਹੈ। ਲੋਕ ਮੈਨੂੰ ਰੋ ਰੋ ਦੱਸਦੇ ਨੇ ਕਿ ਅਸੀਂ ਬੜੇ ਚਿਰਾਂ ਦੀ ਉਮੀਦ ਕਰਦੇ ਸੀ ਕਿ ਕੋਈ ਜਿਹੜਾ SC BC ਵਰਗ ਦਾ ਜਿਹੜਾ ਸਾਡਾ ਛੋਟਾ ਕਾਸਟ ਵਾਲਾ ਇਨਸਾਨ ਖੜਾ ਹੋਵੇ, ਜਿਹੜਾ ਕਿ ਸਮਾਜ ਦੀ ਗੱਲ ਸਮਝ ਸਕੇ, ਕਿਉਂਕਿ ਮੈਂ ਇੱਕ ਗਰੀਬ ਸਮਾਜ ਦੀ ਬੇਟੀ ਹਾਂ। ਮੈਨੂੰ ਪਤਾ, ਮੈਂ ਗਰੀਬ ਪਰਿਵਾਰ ਚੋਂ ਉੱਠੀ ਹਾਂ ਕਿ ਸਾਡੇ ਗਰੀਬ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ, ਕੀ ਮੇਰੀਆਂ ਉਹਨਾਂ ਧੀਆਂ ਭੈਣਾਂ ਦੀਆਂ ਮੁਸ਼ਕਲਾਂ ਨੇ, ਕੀ ਮੇਰੇ ਉਹਨਾਂ ਬਜ਼ੁਰਗ ਮਾਂ-ਬਾਪ ਦੀਆਂ ਮੁਸ਼ਕਲਾਂ ਨੇ, ਮੈਨੂੰ ਪਤਾ ਹੈ। ਔਰ ਮੈਂ ਆਪਣੇ ਸਮਾਜ ਦੀ ਜਿਹੜੀ ਇਹ ਮੀਟਿੰਗ ਨੂੰ ਪੂਰੀ ਉਹਨਾਂ ਰੈਲੀ ਬਣਾਇਆ, ਮੈਂ ਉਹਨਾਂ ਦੀ ਖੁਸ਼ੀ ਨੂੰ ਜਿਹੜਾ ਵਾ ਜ਼ਾਹਿਰ ਨਹੀਂ ਕਰ ਸਕਦੀ। ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਉਹਨਾਂ ਨੇ ਮੈਨੂੰ ਕਿਹਾ ਹੈ ਕਿ ਤੁਸੀਂ ਬਿਨਾਂ ਟੈਨਸ਼ਨ ਜਿਹੜਾ ਹੈ ਆਪਣਾ ਸਮਾਜ ਵਿੱਚ ਖੜੇ ਹੋ, ਵਿਧਾਨ ਸਭਾ ਦੇ ਵਿੱਚ ਡਟੇ ਰਹਿਣਾ ਹੈ, ਪਿੱਛੇ ਨਹੀਂ ਹਟਣਾ, ਅਸੀਂ ਤੁਹਾਨੂੰ ਫੁੱਲ ਬਹੁਮਤ ਨਾਲ ਜਿਤਾਵਾਂਗੇ।
ਜੀ, ਹਲਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਹਲਕਾ ਨਿਵਾਸੀ ਜਿਸ ਤਰ੍ਹਾਂ ਤੁਹਾਨੂੰ ਸਾਥ ਦੇ ਰਹੇ ਨੇ, ਜਿਸ ਤਰ੍ਹਾਂ ਤੁਹਾਡੇ ਨਾਲ ਹੁਣ ਸਹਿਯੋਗ ਕਰ ਰਹੇ ਨੇ, ਵੋਟਾਂ ਦੇ ਸਮੇਂ 'ਚ ਕਿਵੇਂ ਉਹ ਸਹਿਯੋਗ ਕਰਨਗੇ?
ਹਾਂਜੀ, ਵੇਖੋ ਜੀ, ਮੈਂ ਤੇ ਆਪਣੇ ਸਮੂਹ ਹਲਕਾ ਤਰਨਤਾਰਨ ਦੇ ਨਿਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿੱਦਾਂ ਤੁਸੀਂ ਅੱਜ ਭਰਵਾਂ ਹੁੰਗਾਰਾ ਭਰਿਆ ਹੈ, ਵੋਟਾਂ ਵਾਲੇ ਦਿਨ ਤੱਕ ਭਰਨਾ ਹੈ ਤੇ ਵੋਟ ਵੀ ਜਿਹੜੀ ਹੈ ਮੈਨੂੰ ਫੁੱਲ ਬਹੁਮਤ ਨਾਲ ਜਿਤਾਉਣਾ ਹੈ। ਜੇਕਰ ਤੁਸੀਂ ਮੇਰਾ ਸਾਥ ਦਿਓਗੇ, ਜੇਕਰ ਤੁਸੀਂ ਮੈਨੂੰ ਜਿੱਤ ਕੇ ਵਿਧਾਨ ਸਭਾ ਵਿੱਚ ਭੇਜੋਗੇ ਤੇ ਫਿਰ ਹੀ ਮੈਂ ਤੁਹਾਡੇ ਹੱਕ ਤੇ ਅਧਿਕਾਰਾਂ ਦੀ ਗੱਲ ਕਰਾਂਗੀ। ਜਿਹੜੇ ਤੁਹਾਡੇ ਅਧਿਕਾਰ ਹੈ, ਜਿਹੜੇ ਵਿਧਾਨ ਸਭਾ ਦੇ ਵਿੱਚ ਜਿਹੜਾ ਸਰਕਾਰ ਵੱਲੋਂ ਮਿਲਣੇ ਨੇ, ਉਹ ਮੈਂ ਫੇਰ ਹੀ ਤੁਹਾਨੂੰ ਲਿਆ ਕੇ ਦੇ ਸਕਦੀ ਹਾਂ। ਔਰ ਜਿੱਦਾਂ ਮੈਂ ਉੱਦਾਂ ਸਮਾਜ ਦੀ ਤਾਂ ਸੇਵਾ ਮੈਂ ਕਰ ਹੀ ਰਹੀ ਹਾਂ, ਪਰ ਮੈਂ ਚਾਹੁੰਦੀ ਹਾਂ ਤੁਹਾਨੂੰ ਵਧੀਆ ਐਜੂਕੇਸ਼ਨ ਮਿਲੇ ਤੇ ਵਧੀਆ ਤੁਹਾਡੀ ਜਿਹੜੇ ਪਰਵਰਿਸ਼ ਤੁਹਾਡੇ ਬੱਚਿਆਂ ਦੀ ਹੋਵੇ, ਵਧੀਆ ਜਿਹੜਾ ਤੁਹਾਡੇ ਘਰ ਵੀ ਤੁਹਾਨੂੰ ਮਿਲਣ।
ਜੀ, ਤੇ ਲਾਸਟ ਦੇ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ ਖਾਸ ਤੌਰ ਤੇ ਸਮਾਜ ਨੂੰ, ਕਿਉਂਕਿ ਜਿਹੜਾ Dravid channel ਹੈ ਖਾਸ ਤੌਰ ਤੇ ਸਮਾਜ ਦੇ ਤੱਕ ਜਿਹੜੀ ਆਵਾਜ਼ ਤੁਹਾਡੀ ਪਹੁੰਚਾ ਰਿਹਾ, ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿੱਥੇ ਤੱਕ Dravid channel ਦੀ ਆਵਾਜ਼ ਹੈ ਉਹ ਤੁਹਾਡੀ ਪਹੁੰਚਾ ਰਿਹਾ। ਕੀ ਤੁਸੀਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਬਿਲਕੁਲ ਮੈਂ ਕਰਨਾ ਚਾਹੁੰਦੀ ਹਾਂ। ਮੈਨੂੰ Dravid channel ਦਾ ਮੈਂ ਤਾਂ ਦਿਲੋਂ ਧੰਨਵਾਦ ਕਰਦੀ ਹਾਂ ਤੇ ਮੈਂ ਤੁਹਾਡੇ ਮਾਧਿਅਮ ਤੋਂ ਆਪਣੇ ਸਮੂਹ ਜਿਹੜੇ ਲੋਕ ਨੇ ਉਹਨਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਵੀ ਵੇਖੋ, ਤੁਸੀਂ ਸਾਰੇ ਹੀ ਵੱਖ-ਵੱਖ ਜਥੇਬੰਦੀਆਂ 'ਚ ਕੰਮ ਕਰਦੇ ਜੋ, ਅਸੀਂ ਵੇਖ ਲਓ ਡੰਡੇ ਜਿਹੜੇ ਅਸੀਂ ਲੋਕਾਂ ਦੇ ਚੁੱਕਦੇ ਹਾਂ, ਅੱਜ ਤੁਹਾਡੇ ਸਮਾਜ ਦੀ ਬੇਟੀ ਖਲੋਤੀ ਹੈ ਜਿੰਨੇ ਸਾਰੇ ਲੋਕਾਂ ਲਈ ਰਾਹ ਖੋਲ੍ਹਣੇ ਨੇ। ਜੇਕਰ ਤੁਸੀਂ ਅੱਜ ਖੜੇ ਹੁੰਦੇ ਜੇ ਮੇਰੇ ਨਾਲ ਤੇ ਮੈਂ ਜਿੱਤਦੀ ਹਾਂ, ਤੇ ਮੈਂ ਕਹਿੰਦੀ ਆ ਵੀ ਆਉਣ ਵਾਲੀ 2027 ਦੇ ਵਿੱਚ ਜਿਹੜੀਆਂ 117 ਸੀਟਾਂ ਤੇ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਵਿੱਚੋਂ ਜਿਹੜੇ ਲੀਡਰ ਖਿਲਾਰੇ ਜਾਣਗੇ ਤੇ ਜਿਹੜੀ ਐਸੀਆਂ ਦੀ ਜਿਹੜੀ ਸਰਕਾਰ ਉਹ ਬਣਾਈ ਜਾਏਗੀ।
ਬਹੁਤ ਬਹੁਤ ਧੰਨਵਾਦ। ਸੋ ਸਤਿਕਾਰਯੋਗ ਸਾਥੀਓ, ਖਾਸ ਤੌਰ ਤੇ ਮੈਡਮ ਹਰਵਿੰਦਰ ਕੌਰ ਉਸਮਾ, ਉਹਨਾਂ ਦੀ ਲੜਾਈ ਅਸਲ 'ਚ ਉਹ ਕਹਿੰਦੇ ਨੇ ਕਿ ਸਾਡੀ ਲੜਾਈ ਅਕਸਰ ਇਹ ਹੈ, ਲੋਕਾਂ ਦੇ ਹੱਕਾਂ ਅਧਿਕਾਰਾਂ ਦੀ ਲੜਾਈ ਹੈ, ਲੋਕਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਕਰਦੇ ਨੇ ਔਰ ਉਹਨਾਂ ਦੀ ਉਮੀਦ ਵੀ ਇਹ ਹੈ ਕਿ ਹਾਲੇ ਤੱਕ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ, ਬੜਾ ਅੱਛਾ ਜਿਹੜਾ ਆ ਸਮਾਜ ਦਾ ਭਰਵਾਂ ਹੁੰਗਾਰਾ ਮਿਲ ਰਿਹਾ। ਸੋ ਬੇਨਤੀ ਹੈ, ਵੀਡੀਓ ਚੰਗੀ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।